ਮੈਨ ਆਫ the match ਦੇ ਤਾੜੀਆਂ ਨਾਲ ਸਵਾਗਤ। ਅੱਜ ਦੇ ਇਸ ਮੈਚ ਦੇ ਹੀਰੋ ਨੇ, ਮੈਨ ਆਫ the match Kalyan ਕਾਰਤਿਕ। 13 ਗੇਂਦਾਂ 40, ਦੋ ਵਿਕਟਾਂ। ਮੈਨ ਆਫ the match ਕਲਿਆਣ ਕਾਰਤਿਕ ਕਲਿਆਣ। ਆ ਜਾਓ ਵੀਰੇ ਕਾਰਤਿਕ ਜੀ, ਕਾਰਤਿਕ ਜੀ ਆ ਜਾਓ ਭਈਆ, ਆ ਜਾਓ। ਕਾਰਤਿਕ ਵੀਰੇ ਆ ਜਾਓ ਯਾਰ, ਆ ਜਾਓ। ਉੱਪਰ ਹੀ ਆ ਜਾਓ, ਉੱਪਰ ਹੀ ਵੀਰੇ। ਅੱਜ ਦਾ man of the match, man of the match.
ਠੀਕ ਹੈ।
Man of the match ਕਾਰਤਿਕ ਕਲਿਆਣ ਤੇ ਨਾਲ ਦੋ ਛੱਕਿਆਂ ਦਾ 2100 ਰੁਪਈਆ ਸਮੀਰ ਵਰਮਾ ਜੀ ਵੱਲੋਂ। ਮੈਨ ਆਫ the match ਕਲਿਆਣ ਕਾਰਤਿਕ, ਤਾੜੀਆਂ ਮਾਰ ਦਿਓ। ਹੁਣ ਅਸੀਂ ਸਨਮਾਨਿਤ ਕਰਾਂਗੇ ਸਾਡੇ ਵੀਰ ਰਾਜਨ ਟੰਡਨ ਜੀ, ਜਿਨ੍ਹਾਂ ਦਾ ਇਸ ਟੂਰਨਾਮੈਂਟ ਵਿੱਚ ਬਹੁਤ ਹੀ ਵੱਡਾ ਹਰ ਸਾਲ ਸਹਿਯੋਗ ਹੁੰਦਾ ਹੈ। ਰਾਜਨ ਟੰਡਨ, ਐਂਜਲ ਬਰੋਡਬੈਂਡ 5 ਨੈਟਵਰਕ Fazilka, ਰਾਜਨ ਟੰਡਨ ਜੀ ਲਈ ਤਾੜੀਆਂ। ਹੁਣ ਅਸੀਂ ਸਨਮਾਨਿਤ ਕਰਾਂਗੇ ਸਾਡੇ ਵੀਰ, ਜਿਨ੍ਹਾਂ ਵੱਲੋਂ ਟੀਮਾਂ ਵੀ ਖੇਲਦੀਆਂ, ਅੱਜ ਸੀਤੋ ਵੀ ਉਹਨਾਂ ਦੀ ਸੀ ਤੇ ਸਾਡੇ ਬਹੁਤ ਹੀ ਵੱਡੇ ਸਹਿਯੋਗੀ ਨੇ ਹਿਮਾਂਸ਼ੂ ਕਟਾਰੀਆ ਜੀ। ਹਿਮਾਂਸ਼ੂ ਕਟਾਰੀਆ ਨੂੰ ਸਨਮਾਨਿਤ ਕਰਨਗੇ ਸਾਡੇ ਅੱਜ ਦੇ ਮਹਿਮਾਨ, ਅੱਜ ਦੇ ਮਹਿਮਾਨ। ਹਾਂਜੀ, ਤੇ ਹੁਣ ਅਸੀਂ ਸਨਮਾਨਿਤ ਕਰਾਂਗੇ ਇਸ ਟੂਰਨਾਮੈਂਟ ਦਾ ਸਟਾਰ, ਇਸ ਟੂਰਨਾਮੈਂਟ ਦਾ ਸਟਾਰ, ਸਭ ਤੋਂ ਵੱਡਾ ਪਰਫਾਰਮਰ। ਸੱਟ ਤਾਂ ਨਹੀਂ ਲੱਗੀ ਬਾਬੂ ਜੀ? ਓਕੇ ਜੀ। ਹੁਣ ਅਸੀਂ ਸਨਮਾਨਿਤ ਕਰਾਂਗੇ ਇਸ ਸਾਲ ਦਾ ਹੀਰੋ, ਇਸ ਸਾਲ ਦਾ ਹੀਰੋ ਕੌਣ ਹੋ ਸਕਦਾ ਹੈ ਦਰਸ਼ਕੋ? ਪਤਾ ਹੈ?